ਨੂੰ ਕਿਉਂ ਰੋਣਾ ਵਾ?
ਕੀ ਗੱਲਾਂ ਜਾਵੇ।
ਦੱਸ ਹੁਣ ਇਹਦੇ ਵਿੱਚ ਰੋਣ ਗੱਲ, ਪਹਿਲਾਂ ਸਤਾਰਾਂ ਅਠਾਰਾਂ ਦਿਨ ਦੇ ਪੁੱਤ ਪਹਿਲਾਂ ਉਹਦਾ ਸਕੂਲ ਨਹੀਂ ਖੁੱਲਿਆ ਤੇ ਜੇ ਹੁਣ ਖੁੱਲ ਗਿਆ ਤੇ ਕੋਈ ਗੱਲ ਨਹੀਂ, ਲੈ ਜਿਓ ਉਹਦਾ ਉਹਦਾ ਛੁੱਟੀ ਜਿੱਦਣ ਹੋਊਗੀ ਨਾ ਜਾਂ ਉਹਦਾ ਕੱਲ ਉਹਦਾ ਘੁਮਾ, ਛੁੱਟੀ ਤੋਂ ਬਾਅਦ ਤੁਹਾਨੂੰ ਪੱਕਾ ਘੁਮਾ ਲਿਆਵਾਂਗੇ। ਛੁੱਟੀ ਤੋਂ ਬਾਅਦ ਉਹਦਾ ਤੁਹਾਨੂੰ ਮਿਲ ਆਏ ਨਾਨੀ ਨੂੰ।
ਨਾਨੀ ਇੱਥੇ ਲੈ ਆਉਣੀ ਸੀ ਦੋ ਚਾਰ ਦਿਨ ਲਈ।
ਚੁੱਪ ਕਰ ਮੇਰਾ ਪੁੱਤ, ਮੈਂ ਸਦਕੇ ਜਾਵਾਂ, ਤੂੰ ਤਾਂ ਅੱਗੇ ਠੀਕ ਨਹੀਂ ਆ। ਉਹ ਕੋਈ ਗੱਲ ਨਹੀਂ, ਮੈਂ ਬੈਗ ਵੇਖ ਕੇ ਰੋਣ ਡਿਆ ਈ। ਕੋਈ ਗੱਲ ਨਹੀਂ, ਕੋਈ ਨਹੀਂ।
ਆ ਲੈ, ਮੈਂ ਮੁੜਕੇ ਲਿਆਂਦੇ ਜਾ ਕੇ।
ਹਾਏ ਸੜਿਆ ਮੁੰਡਾ
ਆ ਲੈ, ਆ ਵੇਖ ਲੈ ਪੰਜਾਹ।
ਈਓ ਨੀ ਨਾਲ ਹੋਏ ਸੋਹਣੀ ਜੀ। ਤੇ ਤੂੰ ਰਹਿ ਕੇ ਆਇਆ ਸੀ ਪਹਿਲਾਂ ਤਾਂ ਤੂੰ ਜਲਾ ਜਾਂਦੇ ਤੇ ਕਦੀ ਵੀ ਸਕੂਲ ਰਿਹਾ ਜਿੰਨਾ ਐਤਕੀ ਰਹੇ ਆ।
ਰਜਾਈ ਰਜਾਈ ਚ ਵੜੋ,
ਕਿਤੇ ਅੰਦਰ ਓਦਾਂ ਰਿਹਾ, ਫਿਰ ਇੱਕ ਦੋ ਓਦਾਂ ਰਹਿ ਕੇ ਆਇਆ, ਦੋ ਤਿੰਨ ਦਿਨ ਓਦਾਂ ਵੀ ਰਹੇ ਹੀ ਆ। ਕੋਈ ਨਹੀਂ, ਫੇਰ ਛੁੱਟੀਆਂ ਪੈ ਕੇ ਫੇਰ।
ਰਜਾਈ ਚ ਰਹੋ। ਜੋ ਫਿਰ ਜਸੋਬੀ ਯਾਤਰਾ ਵਾਲੇ ਦਿਨ ਗਏ ਰਾਤ।
ਹਾਂ, ਫਿਰ ਉਹ ਕਹਿੰਦੇ ਹੁਣ ਫੇਰ ਕਿਸੇ ਤੁਹਾਨੂੰ ਘੁਮਾ ਲਿਆਵਾਂਗੇ, ਕੋਈ ਗੱਲ ਨਹੀਂ। ਤੇ ਵੈਸੇ ਛੁੱਟੀਆਂ ਹੋ ਜਾਣੀਆਂ ਵਾ ਹੁਣ ਲੋਹੜੀ ਦੇ, ਫੇਰ ਛੁੱਟੀਆਂ ਹੋਣੀਆਂ ਮੇਰੇ ਪੁੱਤ ਨੂੰ।
ਲੈ,
ਚੱਲ ਚੁੱਪ ਕਰ, ਚਲ ਜਾਈ ਚ ਵੜੋ।
ਰਜਾਈ ਚ ਵੜ ਜਾਓ, ਚਲੋ।
ਤੇ ਤੁਹਾਨੂੰ ਪਤਾ ਵੀਰ ਸਾਡਾ ਬੜਾ ਰੋਣ ਡਿਆ ਸੀ ਸਕੂਲ ਖੁੱਲ ਗਿਆ ਤੇ ਹੁਣ ਬਹਿ ਕੇ ਆਪਣਾ ਕੰਮ ਜਿਹੜਾ ਰਹਿੰਦਾ ਸੀ ਵਰਕਸ਼ੀਟਾਂ ਕਰਨ ਡਿਆ ਪਿਆ ਵਾ, ਕਿਉਂਕਿ ਅੱਜ ਸਵੇਰ ਦੇ ਅਸੀਂ ਕਾਫੀ ਬਿਜ਼ੀ ਹਾਂ। ਆਂਦਾ ਮੈਂ ਸਕੂਲ ਨਹੀਂ ਜਾਣਾ, ਚੋਣੀ ਜੀ ਆਊਗੀ। ਮੈਂ ਤੇ ਕੱਪੜੇ ਆਪਣੇ ਬੈਗ ਤੇ ਪਾਤੇ ਸੀ ਕਿ ਨਾਨੀ ਕੋਲ ਚੱਲ ਜੂਗਾ, ਤੇ ਪਰ ਹੁਣ ਛੁੱਟੀਆਂ ਐਕਚੁਅਲੀ ਠੰਡ ਬੜੀ, ਉਹਦੇ ਕਰਕੇ ਮੈਂ ਜਾਣ ਨਹੀਂ ਦਿੰਦੀ ਰਹੀ ਕਿ ਮਤਲਬ ਜਦੋਂ ਮੈਂ ਹੋਸਪਿਟਲ ਤੋਂ ਰਹਿ ਕੇ ਆਏ ਸੀ ਤੇ ਹੁਣ ਅਸੀਂ ਜਾਣ ਨਹੀਂ ਦਿੰਦੇ ਵੀ ਠੰਡ ਬੜੀ ਹੈ, ਟਿਕਦਾ ਵੀ ਨਹੀਂ ਹੈਗਾ। ਤੇ ਅੱਜ ਆਪਣੇ ਲੱਗੇ ਸੀ ਮਿਸਤਰੀ ਉੱਪਰ। ਆ ਜਾਓ ਤੁਸੀਂ, ਚੱਲੋ ਨਾ, ਤੁਸੀਂ ਚੱਲੋ ਅੱਗੇ, ਤੁਸੀਂ ਬੜੇ ਤੇਜ਼ ਜੀ
ਮਿਸਤਰੀ ਲੱਗੇ ਸੀ ਸਾਡੇ
ਮਿਸਤਰੀ ਲੱਗੇ ਸੀ ਅੱਜ ਸਾਡੇ ਉੱਪਰ ਛੱਤ ਤੇ।
ਤੇ
ਮੱਖੀਆਂ ਕਿੰਨੀਆਂ ਸ਼ੌਕ ਮੈਂ ਉਹ ਲਾਇਆ ਨਾ ਫਰਨੈਲ ਪਾਈ, ਉਹ ਦੂਜਾ ਲਾਇਆ ਨਾ ਮੱਛਰ ਵਾ, ਤੇ ਮੱਖੀਆਂ ਕਿੰਨੀਆਂ ਮਰ ਗਈਆਂ ਜਿਹੜੀਆਂ ਵੇਖ ਮੱਖੀਆਂ ਨੇ। ਬੱਤੀ ਜਗਾ ਆ ਉਹਨਾਂ ਦਾ ਮੈਂ ਇੱਧਰ ਕਰ ਦਿੱਤਾ ਮੈਂ ਤੇਰੇ ਕੋਲ ਵੈਸੇ ਉਹਨਾਂ ਸਮਾਨ ਸਮੂਨ ਤਾਂ ਇੱਥੇ ਪਿਆ।
ਤੇ ਜਗਾਓ ਜਗਾਓ। ਅੱਛਾ, ਕੈਂਪਰ ਇੱਧਰ ਕਰ ਲਿਆ ਸੀ। ਤੇ
ਤੇ ਆਪਣੇ ਅੱਜ ਮਿਸਤਰੀ ਜਿਹੜੇ ਲੱਗ ਗਏ, ਹਨੇਰਾ ਕਾਫੀ ਹੋ ਗਿਆ ਹਨਾ ਆਪਣਾ।
ਹੂੰ
ਇੱਟਾਂ ਉੱਟਾਂ ਵੱਟੀਆਂ ਗਈਆਂ ਇੱਥੋਂ ਅੱਜ ਸਾਰਾ ਕੁਛ।
ਆ ਇੱਧਰ ਵਾਲੀ
ਇਹ ਵੀ ਇਹਨੂੰ ਕਹੀਏ ਨਾ ਕੱਲ ਪਰਸੋਂ ਤੱਕ ਇਹ ਵੀ ਫੇਰ ਸੁੱਟ ਸੁੱਟ ਦੇਗਾ।
ਨਹੀਂ, ਇਹ ਕਰਾ ਕੇ ਚੁਕਾ ਦੇਣਾ।
ਆਹੋ ਕਾ ਕੇ ਚੱਲ ਬੜਾ ਵਾ।
ਇੱਧਰ ਵੀ ਕਰ ਗਈ ਥੋੜਾ ਜਿਹਾ।
ਆਹੋ ਨਹੀਂ, ਮੈਂ ਤੁਹਾਨੂੰ ਆਪ ਕਿਹਾ ਵੀ ਕਰ ਦਿਓ, ਪਤਾ ਠੀਕ ਨਹੀਂ ਹੁੰਦਾ ਨਾ।
ਨਹੀਂ, ਪੂਰੀ ਕਰਾ ਦੇਣੀ ਉੱਥੋਂ ਤੱਕ, ਉੱਪਰ ਤੱਕ। ਤੇ ਆਹੋ, ਚਲੋ ਬਾਕੀ ਸਵੇਰੇ ਦਿਖਾਵਾਂਗੇ, ਨਹੀਂ ਤੇ ਤੇ ਕਿਉਂਕਿ ਹਨੇਰਾ ਬੜਾ ਹੋ ਗਿਆ ਇੱਧਰ।
ਸਵੇਰੇ ਵਿਖਾਵਾਂਗੇ, ਰਹਿਣ ਥੱਲੇ ਮਾੜਾ ਜਿਹਾ ਕਰ ਦਿਓ। ਹਾਂ, ਮੇਰਾ ਬੜਾ ਹੋ ਗਿਆ। ਹਾਂ ਚਲੋ ਠੀਕ ਹੈ ਫਿਰ।
ਹਾਂ ਹੂੰ ਚਲੋ ਠੀਕ ਹੈ ਫਿਰ, ਹੈਂ।
ਹੂੰ ਚਲੋ ਠੀਕ ਹੈ।
ਤੇ ਆ ਮੈਂ ਉਹਨਾਂ ਨੂੰ ਕਿਹਾ ਸੀ ਕਿ ਆ ਵੀ ਗਲਾ ਜਿਹਾ ਬੰਦ ਕਰ ਦਿਓ, ਤੇ ਕਹਿੰਦੇ ਕਰ ਦਿੰਦੇ ਆ, ਕੋਈ ਨਹੀਂ।
ਹਾਂ ਕੋਈ ਨੀ ਕਰ
ਰੋੜੇ ਰੋੜੇ ਕਹਿੰਦੇ ਭਰ ਦਿੰਦੇ ਇਹਦੇ ਵਿੱਚ।
ਆਹੋ,
ਬਾਕੀ ਆਹ ਰਹਿ ਗਿਆ ਥੋੜਾ ਜਿਹਾ ਕਚਰਾ।
ਕਿਉਂਕਿ ਫਿਰ ਪਲਸਤਰ ਹੋ ਜਾਊਗਾ ਨਾ।
ਹੂੰ
ਹਨਾ। ਹਾਂ ਚਲੋ ਠੀਕ ਹੈ ਫਿਰ। ਹੁਣ ਰੋਟੀ ਸਾਡੀ ਸਬਜ਼ੀ ਮੈਂ ਬਣਾਈ ਮਿਸਤਰੀਆਂ ਲਈ, ਉਹ ਵੀ ਪਈ ਆ, ਤੇ ਸਾਗ ਵੀ ਆਇਆ ਸਾਡਾ, ਉਹ ਵੀ ਪਿਆ ਵਾ।
ਹਾਂ, ਠੀਕ। ਹਾਂਜੀ। ਹੂੰ
ਤੇ ਫੁਲਕੇ ਲਾਉਣੇ ਤੇ ਹੁਣ ਖਾਣੇ। ਆਟਾ ਵੀ ਮੈਂ ਉਹ ਦੋ ਟੱਕ ਵਜੇ ਜਿਹੜਾ ਗੁੱਝਿਆ ਉਹ ਪਿਆ ਹੈਗਾ ਵਾ। ਉਹ ਕਹਿੰਦਾ ਸਵੇਰੇ ਫਿਰ ਨਿਆਣਿਆਂ ਨੂੰ ਸਕੂਲ ਜਾਣਾ ਤੇ ਫਿਰ ਸਵੇਰੇ ਕਰਾਂਗੇ।
ਸਵੇਰੇ ਕਿੰਨੇ ਵਜੇ ਉੱਠਣਾ ਵਾ?
ਸਵੇਰੇ ਉੱਠ ਜਾਂਗੇ ਸਾਢੇ ਛੇ ਕੁ ਛੇ, ਸਾਢੇ ਛੇ, ਸਾਢੇ ਛੇ ਉੱਠ ਜਾਂਗੇ।
ਸੱਤ ਕੁ ਵਜੇ?
ਕੋਈ ਸਾਢੇ ਨੌ ਸਕੂਲ ਲੱਗਣਾ, ਨੌ ਕੁ ਵਜੇ ਲੈਣ ਆਊਗਾ ਉਹ। ਅੱਧਾ ਪੌਣਾ ਅੱਧਾ ਘੰਟਾ ਪਹਿਲਾਂ ਲੈਣ ਆਉਂਦਾ ਭੈਣ ਵਾਲਾ।
ਨਹੀਂ ਨਹੀਂ, ਸਾਢੇ ਅੱਠ ਆਊਗਾ ਮੇਰੇ, ਸਾਢੇ ਅੱਠ ਪੌਣੇ ਨੌ ਵਜੇ, ਕਿਉਂਕਿ ਉਹਨੇ ਫਿਰ ਕਹਿੰਦਾ ਮੈਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਬੱਚੇ ਦੇਣੇ ਪੈਂਦੇ ਉੱਥੇ ਸਕੂਲੇ।
ਹਾਂ, ਘੰਟਾ ਪਹਿਲਾਂ ਆਉਂਦਾ ਵਾ? ਨਹੀਂ ਨਹੀਂ, ਆਹੋ, ਤੇ ਪੰਦਰਾਂ ਵੀਹ ਮਿੰਟ ਇਹਨੇ ਪਹੁੰਚ ਜਾਣਾ ਵਾ, ਦਸ ਮਿੰਟ ਪਹਿਲਾਂ ਬੱਚੇ ਬੜੇ ਆ।
ਹਾਂ
ਮਤਲਬ ਸਾਡੇ ਕੋਲ ਅੱਧੇ ਘੰਟਾ, ਸਾਡੇ ਤੋਂ ਬਾਅਦ ਉਹ ਬੱਚੇ ਨਹੀਂ ਲੈਂਦਾ ਹੈਗਾ ਕੋਈ ਵੀ, ਸਗੋਂ ਦੀ ਬੱਸ ਲੈਂਦਾ ਰੋਡ ਤੋਂ।
ਹਾਂ ਹਾਂ ਹਾਂ।
ਤੇ ਬਸ ਉਸ ਤੋਂ ਬਾਅਦ ਉਹਨੇ ਸਿੱਧਾ ਜਾਣਾ, ਉਹਨੇ ਉਹਨੇ ਕਿਹੜਾ ਬਾਅਦ 'ਚ।
ਚੱਲ ਉਹਨੂੰ ਉਹਨਾਂ ਨੂੰ ਉਹਨੂੰ ਦੱਸਣਾ ਵੀ ਪੈਣਾ ਵਾ ਨਾ ਹੁਣ।
ਹੁਣ ਦੱਸ ਦਿਓ ਫਿਰ ਉਹਨੂੰ ਫੋਨ ਕਰਕੇ।
ਹਾਂ, ਚਲੋ ਕੋਈ ਗੱਲ ਨਹੀਂ, ਦੱਸ ਦਿੰਦੇ।
ਤੇ ਚਲੋ ਠੀਕ ਆ, ਠੰਡ ਕਾਫੀ ਹੋ ਗਈ ਆ ਤੇ ਹੁਣ ਆਪਾਂ ਬਣਾਈਏ ਸਟਿੱਕਰ।
ਉਹ ਸਾਡੇ ਉਹਦੇ ਜੋ ਨਕਸ਼ੇ ਦੇ ਹਿਸਾਬ ਨਾਲ ਉਹਨਾਂ ਨੇ ਸ਼ੁਰੂ ਕਰਤਾ ਬਣਾਉਣਾ ਬਣਾਉਣਾ ਪਰ ਦਿਖ ਨਹੀਂ ਰਿਹਾ।
ਪਿੱਲਰ ਪਿੱਲਰ ਜੀ ਦਿਖ ਨਹੀਂ ਡੇ ਹਨਾ, ਸਵੇਰੇ ਵਿਖਾਵਾਂਗੇ।
ਕੋਈ ਨਹੀਂ, ਸਵੇਰੇ ਕੰਮ। ਚਲੋ ਠੀਕ ਹੈ।
ਹਾਂ, ਚਲੋ ਠੀਕ ਆ।
ਮੈਨੂੰ।